ਅੱਜ ਇੱਕ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਕਾਰ ਸਵਾਰਾਂ ਵੱਲੋਂ ਰਣਜੀਤ ਐਵੀਨਿਊ ਇਲਾਕੇ ਦੇ ਵਿੱਚ ਸਟੰਟਬਾਜ਼ੀ ਕੀਤੀ ਜਾ ਰਹੀ ਸੀ। ਉਹ ਮਾਨਯੋਗ ਸੀਪੀ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ ਜੀ ਦੀਆਂ ਹਦਾਇਤਾਂ ਅਨੁਸਾਰ ਜ਼ੋਨ ਨੰਬਰ 6 ਦੇ ਇੰਚਾਰਜ ਸਬ ਇੰਸਪੈਕਟਰ ਮੰਗਲ ਸਿੰਘ ਜੀ ਨੇ ਉਹ ਕਾਰ ਨੂੰ ਉਹਦੇ ਮਾਲਕਾਂ ਦਾ ਐਡਰੈਸ ਟਰੇਸ ਕਰਕੇ ਇੱਥੇ ਅੰਮ੍ਰਿਤਸਰ ਬੁਲਾਇਆ, ਜਿਸ ਤੇ ਕਾਨੂੰਨ ਅਨੁਸਾਰ ਜੋ ਵੀ ਬਣਦੀ ਕਾਰਵਾਈ ਆ ਇਹਦੀ ਕੀਤੀ ਗਈ ਆ। ਇਹਦਾ ਚਲਾਨ ਕੱਟਿਆ ਗਿਆ ਸਟੰਟਬਾਜ਼ੀ ਕਰਦਿਆਂ ਦਾ। ਨਾਲ ਹੀ ਇਹਨਾਂ ਨੂੰ ਹਦਾਇਤ ਕੀਤੀ ਗਈ ਆ ਕਿ ਇਹੋ ਜਿਹੇ ਕੰਮ ਨਾ ਕਰਨ, ਕਿਉਂਕਿ ਇਹਨਾਂ ਆਪਣੀ ਜਾਨ ਵੀ ਖਤਰੇ 'ਚ ਪਾਉਂਦੇ ਨੇ, ਇਸ ਦੇ ਨਾਲ ਨਾਲ ਇਹ ਦੂਜਿਆਂ ਦੀ ਜਾਨ ਲਈ ਵੀ ਖਤਰਾ ਬਣਦੇ ਨੇ।
ਸਰ, ਕਿੰਨੇ ਦਾ ਚਲਾਨ ਕੱਟਿਆ ਗਿਆ?
ਚਲਾਨ ਇਹਨਾਂ ਦਾ ਸਟੰਟਬਾਜ਼ੀ ਦਾ ਕੱਟਿਆ ਗਿਆ ਜੀ।
ਕਿੰਨੀ ਰਕਮ?
ਕਿੰਨੀ ਰਕਮ ਜੀ? 2000 ਰੁਪਈਆ ਰਕਮ ਜੀ।
ਸਰ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਹੈ ਜਿਹੜਾ ਇਸ ਤਰ੍ਹਾਂ ਦੇ?
ਜੁਰਮਾਨਾ। ਹੋਰ ਮੈਸੇਜ ਲੋਕਾਂ ਨੂੰ ਇਹੀ ਆ ਕਿ ਸਟੰਟਬਾਜ਼ੀ ਨਾ ਕਰਨ ਕਾਰਾਂ ਤੇ। ਪਿੱਛੇ ਜੇ ਵੀ ਇੱਕ ਸਵਿਫਟ ਥਾਰ ਗੱਡੀ ਜਿਹੜੀ ਸੀ, ਉਹਦਾ ਵੀਡੀਓ ਵਾਇਰਲ ਹੋਇਆ ਸੀ, ਰਣਜੀਤ ਐਵੀਨਿਊ ਇਲਾਕੇ ਦੇ ਵਿੱਚ ਸੀ। ਉਹਦਾ ਵੀ ਉਹਨੂੰ ਟਰੇਸ ਕੀਤਾ ਗਿਆ ਸੀ ਤੇ ਬਕਾਇਦਾ ਚਲਾਨ ਕੱਟਿਆ ਗਿਆ ਸੀ। ਹੁਣ ਇਸ ਗੱਡੀ ਨੂੰ ਅੱਜ ਟਰੇਸ ਕੀਤਾ। ਜ਼ੋਨ ਨੰਬਰ 6 ਟ੍ਰੈਫਿਕ ਦੇ ਇੰਚਾਰਜ ਸਬ ਇੰਸਪੈਕਟਰ ਮੰਗਲ ਸਿੰਘ ਜੀ ਨੇ ਬੜੇ ਯਤਨਾਂ ਨਾਲ ਸਵੇਰ ਦੇ ਲੱਗੇ ਸੀਗੇ। ਸੀਪੀ ਸਾਹਿਬ ਜੀ ਦਾ ਹੁਕਮ ਸੀ, ਉਹਦੇ ਅਨੁਸਾਰ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਸ ਗੱਡੀ ਦਾ ਮਾਲਕ ਆਏ ਨੇ, ਜਿਨ੍ਹਾਂ ਨੇ ਖੁਦ ਗਲਤੀ ਨੂੰ ਸਵੀਕਾਰ ਕੀਤਾ। ਨਾਲ ਹੀ ਉਹਨਾਂ ਕਿਹਾ ਵੀ ਅੱਗੇ ਤੋਂ ਅਸੀਂ ਅਜਿਹੀ ਕੋਈ ਹਰਕਤ ਨਹੀਂ ਕਰਾਂਗੇ। ਗੱਡੀ ਦਾ ਸ਼ਹਿਰ ਵਾਸੀਆਂ ਨੂੰ ਅਸੀਂ ਕਵਾਂਗੇ ਕਿ ਸਾਨੂੰ, ਹਾਂਜੀ,
ਸਰ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈ? ਕਿਉਂਕਿ ਟ੍ਰੈਫਿਕ ਮੁਲਾਜ਼ਮ ਜਦੋਂ ਵੀ ਕੋਈ ਗੱਡੀ ਜਾਂ ਬਾਈਕ ਨੂੰ ਰੋਕਣ ਦੀ ਕੋਸ਼ਿਸ਼ ਕਰਦੇ, ਉਹ ਭਜਾਉਂਦੇ ਹੋਏ ਦਿਖਾਈ ਦਿੰਦੇ ਆ, ਉਹਨਾਂ ਨੂੰ ਕੀ?
ਸ਼ਹਿਰ ਵਾਸੀਆਂ ਨੂੰ ਤੇ ਜਿੰਨੇ ਵੀ ਵਾਹਨ ਚਲਾਉਣ ਵਾਲੇ ਨੇ, ਚਾਹੇ ਉਹ ਟੂ ਵੀਲਰ ਆ, ਫੋਰ ਵੀਲਰ ਆ, ਕਾਰਾਂ ਵਾਲੇ ਆ, ਸਾਰਿਆਂ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਜਦੋਂ ਵੀ ਉਹਨਾਂ ਨੂੰ ਕੋਈ ਟ੍ਰੈਫਿਕ ਦੇ ਮੁਲਾਜ਼ਮ ਕਿਸੇ ਨਾਕੇ ਦੇ ਜਾਂ ਕਿਸੇ ਚੌਂਕ 'ਚ ਰੋਕਦੇ ਆ ਤੇ ਉੱਥੇ ਬਕਾਇਦਾ ਰੁਕਣ, ਉੱਥੋਂ ਭਜਾ ਕੇ ਨਾ ਲੈ ਕੇ ਜਾਣ, ਕਿਉਂਕਿ ਇਸ ਤਰ੍ਹਾਂ ਸ਼ੱਕ ਪੈਦਾ ਹੁੰਦਾ, ਪਤਾ ਲੱਗਦਾ ਕਿ ਇਹ ਬੰਦਾ ਕਾਨੂੰਨ ਦੀ ਉਲੰਘਣਾ ਕਰ ਰਿਹਾ, ਇਹਦੇ ਕੋਲ ਜਾਂ ਤਾਂ ਕਾਗਜ਼ਾਤ ਨਹੀਂ ਹਨ ਟ੍ਰੈਫਿਕ ਦੇ, ਡਰਾਈਵਿੰਗ ਲਾਇਸੈਂਸ ਨਹੀਂ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ ਕਿ ਪੁਲਿਸ ਨੂੰ ਸਹਿਯੋਗ ਕਰਨ ਤਾਂ ਕਿ ਟ੍ਰੈਫਿਕ ਨੂੰ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਗੁਰੂ ਰਾਮਦਾਸ ਜੀ ਦੀ ਨਗਰੀ ਵਿੱਚ ਵਧੀਆ ਢੰਗ ਨਾਲ ਸੁਚਾਰੂ ਰੂਪ 'ਚ ਰੈਗੂਲੇਟ ਕੀਤਾ ਜਾ ਸਕੇ, ਕਿਸੇ ਲੋਕਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਸਮੱਸਿਆ ਜਿਹੜੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਸਮਝਦੇ ਨੇ ਜਿਹੜਾ ਕੋਈ ਭਜਾਉਂਦਾ, ਕੋਈ ਅੱਗੇ ਐਕਸੀਡੈਂਟ ਵੀ ਹੋ ਸਕਦਾ ਜੀ, ਕਿਸੇ ਨੂੰ ਨੁਕਸਾਨ ਵੀ ਹੋ ਸਕਦਾ।
ਹਾਂਜੀ, ਇਹ ਜਿਹੜੇ ਜਦੋਂ ਭਜਾ ਕੇ ਲੈ ਜਾਂਦੇ ਨੇ, ਇਹ ਇੱਕਦਮ ਬੰਦੇ ਨੂੰ ਕਾਹਲੀ ਦੇ ਵਿੱਚ ਅੱਗੋਂ ਕੋਈ ਪਤਾ ਨਹੀਂ ਲੱਗਦਾ ਵੀ ਕੋਈ ਆਉਣਾ ਆ ਰਿਹਾ ਜਾਂ ਜਾ ਰਿਹਾ, ਰੋਂਗ ਸਾਈਡ ਵੀ ਲੈ ਜਾਂਦੇ ਨੇ। ਕਈ ਇਸ ਤਰ੍ਹਾਂ ਐਕਸੀਡੈਂਟ ਹੋ ਵੀ ਜਾਂਦੇ ਨੇ। ਇਸ ਕਰਕੇ ਇਹਨਾਂ ਨੂੰ ਬੇਨਤੀ ਕਰਦੇ ਆ, ਤਾਂ ਹੀ ਇਹਨਾਂ ਨੂੰ ਬੁਲਾ ਕੇ ਚਲਾਨ ਇਹਨਾਂ ਦਾ ਕੱਟਿਆ ਗਿਆ, ਟਰੇਸ ਕੀਤਾ ਗਿਆ।
ਸਰ, ਇੱਕ ਸੋਸ਼ਲ ਮੀਡੀਆ ਤੇ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ, ਥਾਰ ਗੱਡੀ ਤੇ ਸਟੰਟ ਕਰ ਰਹੇ, ਉੱਤੇ ਵੀ ਕਾਰਵਾਈ?
ਹਾਂਜੀ, ਉਹ 'ਤੇ ਪਹਿਲਾਂ ਹੀ ਕਾਰਵਾਈ ਹੋ ਚੁੱਕੀ ਆ। ਥਾਰ ਗੱਡੀ ਦੀ ਜਿਹੜੀ ਆ ਉਹਦੀ ਪਹਿਲਾਂ ਹੀ ਕਾਰਵਾਈ ਹੋ ਚੁੱਕੀ ਆ, ਉਹਨਾਂ ਨੂੰ ਵੀ ਟਰੇਸ ਕੀਤਾ ਗਿਆ ਸੀ ਤੇ ਉਹਨਾਂ ਦੇ ਵੀ।